ਸੰਗੀਤ ਇੰਡਸਟਰੀ ਦੇ ਵਿੱਚ ਕੁਝ ਚਿਰ ਪਹਿਲਾਂ ਇੱਕ ਬਹੁਤ ਭੈੜੀ ਘਟਨਾ ਵਾਪਰੀ ਸੀ। ਇੱਕ ਜਵਾਨ ਪੁੱਤ ਸੜਕ ਹਾਦਸੇ ਦਾ ਸ਼ਿਕਾਰ ਬਣ ਗਿਆ ਸੀ, ਜਿਹਨੂੰ ਸਾਰੇ ਜਿਹੜਾ ਜਹਾਨ ਨੇ, ਜਿੱਥੋਂ ਤੱਕ ਪੰਜਾਬੀ ਬੈਠੇ ਆ, ਉਹਨਾਂ ਨੇ ਅਰਦਾਸਾਂ ਕੀਤੀਆਂ ਸੀ ਕਿ ਰਾਜਵੀਰ ਜਵੰਦੇ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼, ਉਹਨੂੰ ਜਿਹੜੀ ਜ਼ਿੰਦਗੀ ਬਖਸ਼, ਕਿਉਂਕਿ ਉਹ ਇੱਕ ਦੁਰਘਟਨਾ ਦਾ ਸ਼ਿਕਾਰ ਹੋ ਗਿਆ ਸੀ ਰਾਜਵੀਰ ਜਵੰਦਾ। ਜਦੋਂ ਉਹ ਰਾਈਡ ਤੇ ਨਿਕਲਿਆ ਸੀ, ਫੁਰਸਤ ਦੇ ਜਿਹੜੇ ਪਲ ਸੀ ਉਹਨਾਂ ਦਾ ਆਨੰਦ ਮਾਣਨ ਲਈ ਨਿਕਲਿਆ ਸੀ, ਪਰ ਉਸਦੇ ਲਈ ਇਹ ਜਿਹੜੀ ਉਹਦਾ ਆਨੰਦ ਲੈਣ ਲਈ ਨਿਕਲੀ ਰਾਈਡ ਸੀ, ਉਹਦੀ ਆਖਰੀ ਰਾਈਡ ਸਾਬਤ ਹੋ ਗਈ। ਤੇ ਇਸ ਦੇ ਨਾਲ ਰਾਜਵੀਰ ਜਵੰਦਾ ਜਿਹੜਾ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਹਾਲਾਂਕਿ ਉਸਦੇ ਜਿਹੜੇ ਦੋ ਬੱਚੇ ਜ਼ਰੂਰ ਆ, ਪਰ ਮਾਂ ਪਿਓ ਦੇ ਲਈ ਆਪਣਾ ਬੱਚਾ ਕੀਮਤੀ ਸੀ। ਇੰਨਾ ਨਾਮ ਰੌਸ਼ਨ ਕੀਤਾ ਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨੇ ਆਪਦੇ ਮਾਂ ਪਿਓ ਦਾ, ਆਪਣੇ ਜਿਹੜਾ ਪਿੰਡ ਦਾ, ਉਹਨਾਂ ਦਾ ਨਾਮ ਰੌਸ਼ਨ ਕੀਤਾ ਸੀ ਤੇ ਉਹ ਦੁਨੀਆ ਤੋਂ ਚਲਾ ਗਿਆ ਸੀ। ਬਹੁਤ ਵੱਡਾ ਸਦਮਾ ਜਿਹੜਾ ਪਹੁੰਚਿਆ ਸੀ ਰਾਜਵੀਰ ਜਵੰਦੇ ਦੀ ਮਾਤਾ ਨੂੰ। ਮਾਤਾ ਰਾਜਵੀਰ ਜਵੰਦੇ ਦੀ ਉੱਚੀ ਉੱਚੀ ਕੂਕਾਂ ਮਾਰ ਰਹੀ ਸੀ ਕਿ ਪੁੱਤਰਾ, ਤੂੰ ਐਡਾ ਲਾਇਕ ਸੀ, ਹੀਰਾ ਪੁੱਤ ਸੀ ਮੇਰਾ, ਪਰ ਤੂੰ ਇੱਥੇ ਸਾਨੂੰ ਧੋਖਾ ਦੇ ਗਿਆ। ਤੇਰੇ ਬੱਚਿਆਂ ਨੂੰ ਮੈਂ ਕੀ ਜਵਾਬ ਦੇਵਾਂਗੀ, ਤੇਰੀ ਪਤਨੀ ਨੂੰ ਮੈਂ ਕੀ ਜਵਾਬ ਦੇਵਾਂਗੀ, ਕਿਵੇਂ ਸਾਂਭੂੰਗੀ, ਮੇਰੀ ਤਾਂ ਆਪ ਬਜ਼ੁਰਗ ਅਵਸਥਾ। ਰਾਜਵੀਰ ਜਵੰਦੇ ਦੀ ਜਿਹੜੀ ਦਾਦੀ ਆ ਉਹ ਵੀ ਬਜ਼ੁਰਗ ਆ, ਤੇ ਉਹ ਜਦੋਂ ਇਸ ਦੁਨੀਆ ਤੋਂ ਚਲਾ ਗਿਆ ਤੇ ਉਹਨਾਂ ਦੇ ਕੋਲ ਘਰ ਸੁੰਨਾ ਹੋ ਗਿਆ। ਘਰ ਦੇ ਵਿੱਚ ਕੋਈ ਪੁਰਸ਼ ਜੀ ਜਿਹੜਾ ਨਹੀਂ ਰਿਹਾ, ਕਿਉਂਕਿ ਰਾਜਵੀਰ ਜਵੰਦੇ ਦਾ ਜਿਹੜਾ ਪਿਤਾ ਸੀ ਉਹ ਪਹਿਲਾਂ ਦੁਨੀਆ ਤੋਂ, ਜਹਾਨ ਤੋਂ ਕੂਚ ਕਰ ਗਿਆ ਸੀ। ਤੇ ਸਭ ਤੋਂ ਵੱਡਾ ਜਿਹੜਾ ਦੁੱਖ ਲੱਗਾ ਸੀ, ਸੰਭਲਣ ਦੀ ਕੋਸ਼ਿਸ਼ ਕਰ ਰਿਹਾ ਰਾਜਵੀਰ ਜਵੰਦੇ ਦੀ ਮਾਤਾ, ਪਰ ਜਿਹੜਾ ਪੁੱਤਾਂ ਦੇ ਦੁੱਖ ਆ ਇਹ ਸਾਰੀ ਉਮਰ ਨਹੀਂ ਭੁੱਲਦੇ। ਤੇ ਇਸੇ ਦੇ ਨਾਲ ਇੱਕ ਹੋਰ ਜਿਹੜੀ ਰਿਲੇਟ ਕਰਦੀ ਘਟਨਾ ਵਾਪਰੀ, ਰਾਜਵੀਰ ਜਵੰਦਾ ਦੁਰਘਟਨਾ ਦਾ ਸ਼ਿਕਾਰ ਹੋਇਆ ਸੀ, ਪਰ ਇੱਥੇ ਜਿਹੜਾ ਗੁਰਵਿੰਦਰ ਸਿੰਘ ਸੁੱਖਣ ਵਾਲੇ ਪਿੰਡ ਦਾ ਮੁੰਡਾ ਸੀ ਉਹ ਵੀ ਬੜਾ ਸ਼ਰੀਫ ਸੀ, ਰਾਜਵੀਰ ਜਵੰਦੇ ਵਾਂਗ ਸੋਹਣਾ ਸੁਨੱਖਾ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ, ਬੜਾ ਸ਼ਰੀਫ ਸੀ, ਕਿਸੇ ਨੂੰ ਕਦੇ ਉਹਨੇ ਗਾਲ ਤੱਕ ਨਹੀਂ ਕੱਢੀ ਸੀ, ਪਰ ਉਹਦੀ ਆਪਦੀ ਧਰਮ ਪਤਨੀ ਨੇ ਮੌਤ ਦੇ ਘਾਟ ਉਤਾਰ ਦਿੱਤਾ ਉਹਨੂੰ ਸਿਰਫ ਅਯਾਸ਼ੀ ਦੇ ਲਈ, ਤੇ ਉਹ ਵੀ ਮਾਂ ਪਿਓ ਦਾ ਘਰ ਸੁੰਨਾ ਕਰ ਦਿੱਤਾ। ਤੇ ਰਾਜਵੀਰ ਜਵੰਦੇ ਦੀ ਮਾਤਾ ਜਿਹਨੇ ਆਪਦਾ ਪੁੱਤ ਗਵਾਇਆ, ਉਹਨੇ ਹੌਸਲਾ ਦੇਣ, ਰਾਜਵੀਰ ਜਵੰਦੇ ਦੀ ਜਿਹੜੀ ਮਾਤਾ ਉਹ ਗੁਰਵਿੰਦਰ ਦੀ ਮਾਤਾ ਨੂੰ ਹੌਸਲਾ ਦੇਣ ਪਹੁੰਚੀ ਕਿ ਮਹਾਰਾਜ ਦੇ ਅੱਗੇ ਆਪਣਾ ਜ਼ੋਰ ਨਹੀਂ ਚੱਲਦਾ, ਆਪਦਾ ਆਪ ਨਾ ਆਪਾਂ ਹੁਣ ਆਪਦਾ ਆਪ ਨਾ ਖਪਾਈਏ, ਕਿਉਂਕਿ ਬਹੁਤ ਵੱਡਾ ਦੁੱਖ ਜਿੱਥੇ ਰਾਜਵੀਰ ਜਵੰਦਾ ਦੀ ਮਾਤਾ ਨੂੰ ਲੱਗਾ ਸੀ, ਉੱਥੇ ਹੀ ਗੁਰਵਿੰਦਰ ਦੀ ਮਾਤਾ ਨੂੰ ਵੀ ਬਹੁਤ ਵੱਡਾ ਦੁੱਖ ਲੱਗਾ, ਕਿਉਂਕਿ ਉਹ ਵਿਦੇਸ਼ ਗਈ ਹੋਈ ਸੀ ਤੇ ਵਿਦੇਸ਼ ਗਈ ਨੂੰ ਹੀ ਜਿਹੜੀ ਇਹ ਜਾਣਕਾਰੀ ਮਿਲਦੀ ਆ ਕਿ ਉਸਦਾ ਪੁੱਤਰ ਗੁਰਵਿੰਦਰ ਸਿੰਘ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਸੁਣ ਕੇ ਜਿਹੜੀ ਬੇਹੋਸ਼ ਹੋ ਗਈ ਸੀ ਗੁਰਵਿੰਦਰ ਦੀ ਮਾਤਾ ਸੁੱਖਣ ਵਾਲੇ ਵਾਲੀ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਰਾਜਵੀਰ ਜਵੰਦੇ ਦੀ ਮਾਤਾ ਪਹੁੰਚੀ। ਸਿਆਣੇ ਆਖਦੇ ਆ, ਖੁਸ਼ੀ ਵੰਡਿਆਂ ਵੱਧ ਜਾਂਦੀ ਹੈ ਤੇ ਦੁੱਖ ਵੰਡਿਆਂ ਘਟ ਜਾਂਦਾ। ਉਹਨੂੰ ਇਹ ਦੱਸਣ ਪਹੁੰਚੀ ਕਿ ਪਰਮਾਤਮਾ ਦੇ ਘਰ ਆਪਾਂ ਜਿਹੜਾ ਜੋ ਪਰਮਾਤਮਾ ਕਰ ਦਿੰਦਾ ਉਹਦੇ ਅੱਗੇ ਆਪਣਾ ਜ਼ੋਰ ਨਹੀਂ ਚੱਲਦਾ ਤੇ ਪਰਮਾਤਮਾ ਦਾ ਭਾਣਾ ਮੰਨ ਕੇ ਆਪਾਂ ਨੂੰ ਬੈਠਣਾ ਪੈਂਦਾ।